ਗੁਰੂ ਰੂਪ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪਿਆਰ ਦਾ ਸਬੂਤ ਦਿਓ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਇੱਕ ਅਫੀਮ ਸੀ ਜਿਹਦਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਉਣ ਤੋਂ ਪਹਿਲਾਂ ਇਸ ਅਧੂਰੇ ਲਫ਼ਜ਼ ਨੂੰ ਗੁਰੂ ਸਾਹਿਬ ਨੇ ਆਣ ਕੇ ਇਸ ਲਫ਼ਜ਼ ਦਾ ਭਾਰਤੀਕਰਨ ਕੀਤਾ। ਤੇ ਸਰਦਾਰ ਜਗਜੀਤ ਸਿੰਘ ਲਿਖਦੇ ਨੇ ਵੀ ਧਰਮ ਦੋ ਧਾਰੀ ਹੈ। ਮੈਂ ਇਹ ਗੱਲ ਤਾਂ ਕਰਨ ਲੱਗਾ ਕਿਉਂਕਿ ਇੱਥੋਂ ਅਸੀਂ ਬਾਰ-ਬਾਰ ਕਹੀ ਜਾਂਦੇ ਹਾਂ ਜੀ ਇਹ ਧਾਰਮਿਕ ਵੀਰ ਪਹਿਲਾਂ ਬੋਲਣ, ਉਸ ਤੋਂ ਬਾਅਦ ਰਾਜਨੀਤਿਕ ਵੀਰ ਆਉਣ। ਪੂਰਨ ਧਰਮੀ ਹੀ ਪੂਰਨ ਰਾਜਨੀਤਿਕ ਜਿਹੜਾ ਹੈ ਉਹ ਧਰਮੀ ਵੀ ਹੈ। ਜੇ ਕੱਲਾ ਰਾਜਨੀਤਿਕ ਬੰਦਾ ਹੈ ਤੇ ਉਹ ਧਰਮੀ ਨਹੀਂ ਹੈ ਤੇ ਫਿਰ ਉਹ ਰਾਜਨੀਤੀ ਨਹੀਂ, ਠੱਗੀ ਹੈ। ਜੇ ਕੱਲਾ ਧਰਮੀ ਹੈ, ਕੱਲੀ ਸਪਿਰਚੁਅਲਿਜ਼ਮ ਦੀ ਗੱਲ ਕਰਦਾ ਤੇ ਇਹ ਸਿੱਖੀ 'ਚ ਮਨਜ਼ੂਰ ਨਹੀਂ। ਅਸੀਂ ਜਦੋਂ ਸਿੱਖੀ ਦੇ ਨਜ਼ਰੀਏ ਨਾਲ ਦੇਖਦੇ ਹਾਂ, ਮੇਰੇ ਸੰਤ ਸਮਾਜ ਦੇ ਵੀਰ ਵੀ ਆਏ ਨੇ, ਕਥਾਕਾਰ, ਫਿਲਾਸਫਰ, ਵਿਦਵਾਨ ਸੱਜਣ ਇੱਥੇ ਪਹੁੰਚੇ ਨੇ। ਸਾਡੀ ਪ੍ਰੋਬਲਮ ਕੀ ਹੈ ਸਾਨੂੰ ਪਤਾ ਹੈ। Discussion of problem is not a solution. ਅਸੀਂ ਬਾਰ-ਬਾਰ ਪ੍ਰੋਬਲਮ ਦੀ ਡਿਸਕਸ ਕਰ ਰਹੇ ਹਾਂ ਇੱਥੇ, ਇਹ ਕੋਈ ਸੋਲਿਊਸ਼ਨ ਨਹੀਂ ਹੈ, ਇਹ ਪਹਾੜੇ ਦੀ ਨਿਆਈ ਅਸੀਂ ਐਵੇਂ ਟਾਈਮ ਜਾਇਆ ਕਰ ਰਹੇ। ਸਾਨੂੰ ਪਤਾ ਵੀ ਸਾਡੀ ਪ੍ਰੋਬਲਮ ਕੀ ਹੈ। ਜਦੋਂ ਗਾਂਧੀ ਕਿਸੇ ਸਮਾਗਮ 'ਚ ਜਾਂਦਾ ਸੀ ਤੇ ਰਘੁਪਤੀ ਰਾਘਵ ਰਾਜਾ ਰਾਮ, ਇਹਨਾਂ ਬਚਨਾਂ ਨੂੰ ਦੁਹਰਾਇਆ ਜਾਂਦਾ ਸੀ। ਜਿੰਨਾ ਚਿਰ ਇਹ ਰਚਨਾ ਨਹੀਂ ਸੀ ਪੜ੍ਹੀ ਜਾਂਦੀ, ਗਾਂਧੀ ਨਹੀਂ ਸੀ ਪਹੁੰਚਦਾ। ਕਿਉਂ? ਅੱਜ ਧਾਰਮਿਕ ਖਿੜਕੀ ਰਾਹੀਂ ਰਾਜਨੀਤੀ ਕੀਤੀ ਜਾ ਰਹੀ ਹੈ। ਜਿਨ੍ਹਾਂ ਨੇ ਆਪਣੇ ਆਪ ਨੂੰ ਪੰਜਾਬੀ ਪਾਰਟੀ ਘੋਸ਼ਿਤ ਕਰ ਦਿੱਤਾ, ਅੱਜ ਤੁਸੀਂ ਉਹਨਾਂ ਨੂੰ ਅਕਾਲੀ ਆਖ ਰਹੇ ਜੇ। ਸਰਦਾਰ ਕਪੂਰ ਸਿੰਘ ਬੜਾ ਸੋਹਣਾ ਲਿਖਦੇ ਨੇ, ਸ਼੍ਰੋਮਣੀ ਹਮਾਰੀ ਰਹੇ, ਸੇਵਾ ਚੰਦਾ ਜਾਰੀ ਰਹੇ, ਸੰਗ ਨਾਲ ਯਾਰੀ ਥੱਲੇ ਆਰੀਆ ਸਮਾਜ ਕੇ, ਪੰਥ ਕੀ ਨਾ ਬਾਤ ਚੱਲੇ, ਸਿੱਖੀ ਕੀ ਨਾ ਗਾਥ ਚੱਲੇ, ਲੂਟ ਦੋਨੋਂ ਹਾਥ ਚੱਲੇ, ਸੰਗ ਸਾਜ ਬਾਜ ਕੇ। ਸਾਨੂੰ ਪਤਾ ਹੈ ਅਸਲੀਅਤ ਕੀ ਹੈ। ਅਸੀਂ ਫਿਰ ਵੀ ਉਹ ਜਿੱਤਦੇ ਤੇ ਅਸੀਂ ਉਹਨਾਂ ਨੂੰ ਲੱਡੂ ਖਵਾਉਣ ਚਲੇ ਜਾਂਦੇ ਹਾਂ, ਭਾਵੇਂ ਅਸੀਂ ਧਾਰਮਿਕ ਲੋਕ ਖਵਾਉਂਦੇ ਆਪਣੇ ਆਪ ਨੂੰ। ਜੇ ਉਹ ਹਾਰਦੇ ਆ ਤੇ ਸਾਡੇ ਦੁਹਾਫੜੇ ਨਿਕਲ ਜਾਂਦੇ ਨੇ। ਅਸੀਂ ਸਮਝ ਲਈਏ ਪੂਰਨ ਧਰਮੀ ਹੋਣਾ, ਪੂਰਨ ਧਰਮੀ ਹੋਣਾ ਪੂਰਨ ਰਾਜਨੀਤਿਕ ਹੋਣਾ ਵੀ ਹੈ।
ਅਸੀਂ ਦੂਸਰੀ ਗੱਲ ਏਕਤਾ ਦੀ ਕੀਤੀ ਜਾ ਰਹੀ ਹੈ। ਇਹ ਏਕਤਾ ਮਾਸਟਰ ਤਾਰਾ ਸਿੰਘ ਵੀ ਕਰਦਾ ਸੀ। ਜਿਹੜੀ ਏਕਤਾ ਵਿਰੋਧ ਚੋਂ ਸੱਜਣੋਂ ਪੈਦਾ ਹੁੰਦੀ ਹੈ ਨਾ, ਵਿਰੋਧ ਚੋਂ, ਉਹ ਓਨਾ ਚਿਰ ਕਾਇਮ ਰਹਿੰਦੀ ਹੈ ਜਿੰਨਾ ਚਿਰ ਵਿਰੋਧ ਕਾਇਮ ਹੈ। ਅੱਜ ਹਿੰਦੁਸਤਾਨ ਦੀ ਗੌਰਮੈਂਟ ਦਾ, ਇਥੋਂ ਦੇ ਪ੍ਰਸ਼ਾਸਨ ਦਾ ਅਸੀਂ ਵਿਰੋਧ ਕਰ ਰਹੇ ਹਾਂ ਤੇ ਏਕਤਾ ਦੀ ਗੱਲ ਇਹਦੇ ਵਿੱਚੋਂ ਉੱਭਰ ਕੇ ਸਾਹਮਣੇ ਆ ਗਈ। ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਇਹ ਗੱਲ ਖਤਮ ਹੋ ਜਾਏਗੀ, ਏਕਤਾ ਖਤਮ ਹੋ ਜਾਏਗੀ। ਏਕਤਾ ਕਰਨੀ ਹੈ ਤੇ ਏਕੇ ਦੇ ਸਿਧਾਂਤ ਨੂੰ ਸਮਝ ਲਈਏ। ਏਕਤਾ ਕਰਨੀ ਹੈ ਤੇ ਇੱਕ ਸਿਧਾਂਤ ਨੂੰ, ਇੱਕ ਪ੍ਰਿੰਸੀਪਲ ਨੂੰ ਆਪਣਾ ਬੇਸ ਬਣਾ ਲਈਏ। ਜਦੋਂ ਸਾਡਾ ਪ੍ਰਿੰਸੀਪਲ ਇੱਕ ਬੇਸ ਹੋਏਗਾ, ਉਹਦੇ ਆਧਾਰ ਤੇ ਏਕਤਾ ਹੋਏਗੀ। ਕੋਈ ਵੀ ਰਾਜਨੀਤਿਕ ਲੀਡਰ ਜਾਂ ਕੋਈ ਸੋ ਕਾਲਡ ਧਾਰਮਿਕ ਲੀਡਰ ਸਾਨੂੰ ਭਰਮਾ ਨਹੀਂ ਸਕੇਗਾ।
ਉਹਦੇ ਤੇ ਬੋਲਾਂਗੇ ਇਸ ਤੋਂ
ਅਸੀਂ ਉਹਨਾਂ ਲੋਕਾਂ ਤੋਂ ਇਨਸਾਫ ਮੰਗਦੇ ਹਾਂ, ਉਹਨਾਂ ਤਖਤਾਂ ਤੇ ਬੈਠੇ ਪੁਜਾਰੀਆਂ ਤੋਂ ਇਨਸਾਫ ਮੰਗਦੇ ਹਾਂ ਜਿਹੜੇ ਜਰਖਰੀਦ ਨੇ, ਜਿਨ੍ਹਾਂ ਨੂੰ ਜਿਹੜੇ ਪੰਜਾਬੀ ਪਾਰਟੀ ਦੇ ਲੀਡਰਾਂ ਦੇ ਜਰਖਰੀਦ ਨੇ।
ਪ੍ਰੋਗਰਾਮ ਨਹੀਂ ਲਿਖ ਰਿਹਾ।
ਇਹ ਗੱਲ ਸਮਝ ਲਈਏ, ਸਾਨੂੰ ਇਹ ਗੱਲ ਸਮਝਣੀ ਪਏਗੀ ਵੀ ਇਹਨਾਂ ਤੋਂ ਸਾਨੂੰ ਇਨਸਾਫ ਨਹੀਂ ਮਿਲਣਾ।
ਸਿੰਘਾਂ ਦੀ ਰਿਹਾਈ ਬਾਰੇ ਆਪਣੀ ਗੱਲ ਕਰਨੀ ਬਸ।
ਤੁਸੀਂ ਤੀਜੇ ਥਾਂ ਜਿਹੜਾ ਗੁਲਾਮ ਉਹ ਤੋਂ ਇਨਸਾਫ ਦੀ ਭਾਲ ਕਰਦੇ ਜੇ। ਸਭ ਤੋਂ ਪਹਿਲਾਂ ਪੰਜਾਬੀ ਪਾਰਟੀ ਦਾ ਨੁਮਾਇੰਦਾ, ਪਹਿਲਾਂ ਤੇ ਅਕਾਲੀ ਕਹਿਣਾ ਛੱਡੀਏ, ਇਹ ਬੜਾ ਪਵਿੱਤਰ ਸ਼ਬਦ ਹੈ, ਅਕਾਲੀ ਕਹਿਣਾ ਛੱਡੀਏ, ਸਭ ਤੋਂ ਪਹਿਲਾਂ ਤਾਂ ਪੰਜਾਬੀ ਪਾਰਟੀ ਦੇ ਨੁਮਾਇੰਦੇ ਕਹੀਏ ਇਹਨਾਂ ਨੂੰ। ਇਹ ਧਾਰਮਿਕ ਲੇਬਲ ਲਾ ਦਈਏ, ਕਿਉਂਕਿ ਧਾਰਮਿਕ ਖਿੜਕੀ ਰਾਹੀਂ ਰਾਜ ਕਰਦੇ ਨੇ ਸਾਡੇ ਤੇ। ਉਹ ਪੰਜਾਬੀ ਪਾਰਟੀ ਦੇ ਨੁਮਾਇੰਦੇ ਦੇ ਥੱਲੇ ਆ ਗਏ ਮੱਕੜ ਸਾਹਿਬ, ਉਹਦੇ ਥੱਲੇ ਆ ਗਏ ਜਥੇਦਾਰ, ਉਹ ਤੋਂ ਅਸੀਂ ਇਨਸਾਫ ਲੱਭਦੇ ਫਿਰਦੇ। ਤੀਜੇ ਥਾਂ ਗੁਲਾਮ ਜਿਹੜਾ ਹੈ। ਸੋ ਆਪਣੀ ਹੋਂਦ ਨੂੰ ਪਹਿਚਾਨੀਏ। ਕੱਲਾ ਕੱਲਾ ਗੁਰੂ ਦਾ ਸਿੱਖ ਸਿੰਘ ਸਾਹਿਬ ਹੈ। ਕੱਲਾ ਕੱਲਾ ਗੁਰੂ ਦਾ ਸਿੱਖ ਜੇ ਆਪਣੀ ਹੋਂਦ ਨੂੰ ਪਹਿਚਾਨ ਲਵੇ, ਆਪਣੀ ਐਗਜ਼ਿਸਟੈਂਸ ਨੂੰ ਪਹਿਚਾਨ ਲਵੇ, ਸਿਧਾਂਤ ਨੂੰ ਸਮਰਪਣ ਕਰ ਦਵੇ, ਮੱਥਾ ਟੇਕਣਾ ਸਮਰਪਣ ਕਰਨਾ ਹੈ। ਜੇ ਅਸੀਂ ਸਮਰਪਣ ਕਰ ਦਈਏ ਤੇ ਪ੍ਰੋਬਲਮ ਕੋਈ ਨਹੀਂ, ਹੱਲ ਹੀ ਹੱਲ ਹੈ। ਇਹ ਪ੍ਰੋਬਲਮ ਓਨਾ ਚਿਰ ਤੱਕ ਹੈ ਜਿੰਨਾ ਚਿਰ ਅਸੀਂ ਸਿਧਾਂਤ ਨੂੰ ਸਮਰਪਿਤ ਨਹੀਂ। ਅਦਰਵਾਈਜ਼ ਕਈ ਜਲਜਲੇ ਆਉਂਦੇ ਨੇ, ਚਲੇ ਜਾਂਦੇ ਨੇ ਜੇ ਅਸੀਂ ਸਿਧਾਂਤਕ ਹੋਈਏ। ਸਰੀਰਕ ਤੌਰ ਤੇ ਘੱਲੂਘਾਰਿਆਂ 'ਚ ਮਾਰਿਆ ਗਿਆ, ਛੋਟੇ ਘੱਲੂਘਾਰੇ, ਵੱਡੇ ਘੱਲੂਘਾਰੇ ਨਹੀਂ ਅਸੀਂ ਮਰੇ। ਜੇ ਇੱਕ ਸਰੀਰਕ ਤੌਰ ਤੇ ਮਾਰਦਾ ਦਿੱਲੀ ਬੈਠਾ, ਦੂਜਾ ਜ਼ਮੀਰ ਦੇ ਤੌਰ ਤੇ ਤੁਹਾਨੂੰ ਮਾਰਦਾ ਏ। ਪਛਾਣੋ, ਜ਼ਮੀਰ ਦੀ ਮੌਤ ਬੜੀ ਖਤਰਨਾਕ ਮੌਤ ਹੈ। ਅਸੀਂ ਆਪਣੇ ਆਪ ਨੂੰ ਪਹਿਚਾਨ ਲਈਏ, ਪਛਾਣੀਏ ਆਪਣੇ ਕੌਣ ਹੈ, ਪਰਾਏ ਕੌਣ ਹੈ। ਸੋ ਬਹੁਤਾ ਨਾ ਟਾਈਮ ਲੈਂਦਾ ਹੋਇਆ ਮੈਂ ਬੇਨਤੀ ਕਰਾਂਗਾ ਵੀ ਜਿਹੜੇ ਪ੍ਰੋਗਰਾਮ ਉਲੀਕਣੇ ਨੇ, ਇੱਥੇ ਪ੍ਰੋਫੈਸ਼ਨਲ ਬੈਠੇ ਨੇ। ਜੇ ਜੇਲ੍ਹ ਦੀ ਕੋਈ ਗੱਲ ਆ ਤੇ ਇਹ ਮੇਰੇ ਵਰਗਾ ਜਿਹੜਾ ਸੈਮੀਨਾਰ ਕਰਨ ਵਾਲਾ ਗੁਰਮਤਿ ਦੇ ਕਨਸੈਪਟ ਤੇ ਉਹ ਨਹੀਂ ਦੱਸ ਸਕਦਾ, ਇਹ ਜੇਲ੍ਹ ਦਾ ਪ੍ਰੋਫੈਸ਼ਨਲ ਦੱਸ ਸਕਦਾ। ਜਿਵੇਂ ਡੀਜੀਪੀ ਸ਼ਸ਼ੀਕਾਂਤ ਇੱਥੇ ਪਹੁੰਚੇ ਨੇ, ਪ੍ਰੋਫੈਸਰ ਗੁਰਤੇਜ ਸਿੰਘ ਆਈਏਐਸ ਇੱਥੇ ਪਹੁੰਚੇ ਨੇ। ਇਹਨਾਂ ਜਿਹੜੇ ਸੂਝਵਾਨ ਸੱਜਣ ਜਿਹੜੇ ਪ੍ਰੋਫੈਸ਼ਨਲ ਨੇ, ਉਹਨਾਂ ਤੋਂ ਸਲਾਹ ਲਈਏ।
ਮੈਂ ਵੱਖਰੀ ਗੱਲ ਨਹੀਂ ਕਰ ਰਿਹਾ, ਮੈਂ ਆਪਣਾ ਸੁਝਾਅ। ਤੁਸੀਂ ਸਾਰੇ ਨੇ ਬੋਲਣੇ ਬੋਲੋ, ਮੈਂ ਬੋਲੂੰਗਾ ਤਾਂ ਆਖਰ
ਸੋ ਬਹੁਤਾ ਨਾ ਸਮਾਂ ਲੈਂਦਾ ਆ, ਦਾਸ ਇੱਥੇ ਖਿਮਾ ਦਾ ਜਾਚਕ ਹੋਵੇਗਾ।
ਤੇ ਉਸੇ ਮੁੱਦੇ ਤੇ ਮੈਂ ਬੋਲ ਰਹਾ ਹੂੰ, ਮੈਂ
ਸਾਰੇ ਪਿਆਰ ਨਾਲ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।